ਜੋਰੋ ਸ਼ੋਰੋ ਤੋਂ ਚੱਲਦਾ ਪਿਆ ਹੈ। ਆਪਾਂ ਇਸ ਟਾਈਮ ਤੇ ਜਿਹੜਾ ਸਰਵੇ ਆਂਦਾ ਪਿਆ ਹੈ, ਆਪਾਂ ਇਲੈਕਸ਼ਨ ਜਿੱਤਦੇ ਪਏ ਹਾਂ, ਪਰ ਅਗਰ ਆਪਾਂ ਘਰ ਬੈਠ ਗਏ, ਅਗਰ ਆਪਾਂ ਸੋਚ ਲਿਆ ਵੀ ਅਸੀਂ ਜਿੱਤਦੇ ਪਏ ਹਾਂ, ਕਰਨਾ ਪਊਗਾ। ਦੋ ਚਾਰ ਲੋਕਾਂ ਦੇ ਸਿਰ ਤੇ ਕੰਮ ਨਹੀਂ ਹੋ ਪਾਉਂਦਾ। ਤੁਸੀਂ ਸੋਚੋ ਵੀ ਹੈਗੇ ਪ੍ਰਧਾਨ ਜੀ ਆਪਣੇ ਆਪ ਚਲੇ ਜਾਏਂਗੇ। ਤੁਸੀਂ ਸਾਰੀਆਂ ਬਾਵਾਂ ਹੋ। ਤੁਸੀਂ ਇਸ ਟਾਈਮ ਸਾਰੇ ਜਿੰਨੇ ਮੰਡਲ ਤੋਂ ਆਏ ਹੋ, ਤੁਸੀਂ ਸਾਰੇ ਇਸ ਟਾਈਮ ਬੋਲਦੇ ਹੋ, ਤੁਸੀਂ ਸਾਰੇ ਇਸ ਟਾਈਮ ਹੰਸਰਾਜ ਹੋ। ਆਪਾਂ ਇਸ ਟਾਈਪ ਦਾ ਪ੍ਰਚਾਰ ਸ਼ੁਰੂ ਕਰੀਏ, ਆਪਾਂ ਲੋਕਾਂ ਤੱਕ ਪਹੁੰਚੀਏ, ਲੋਕਾਂ ਤੱਕ ਜਾਈਏ, ਦੱਸੀਏ ਵੀ ਸਾਨੂੰ ਕੀ ਕੀ ਨੁਕਸਾਨ ਹੁੰਦਾ ਪਿਆ ਹੈ। ਅਗਰ ਸੈਂਟਰ ਦੀ ਸਰਕਾਰ ਸਾਡੇ ਕੋਲ ਇੱਥੇ ਬਣਦੀ ਹੈ, ਅਗਰ ਅਸੀਂ ਆਪਣਾ ਕੈਂਡੀਡੇਟ ਜਿਤਾਉਂਦੇ ਹੈ, ਦਿੱਲੀ ਪਹੁੰਚਾਉਂਦੇ ਹੈ, ਤਾਂ ਸਾਨੂੰ ਕੀ ਕੀ ਚੀਜ਼ਾਂ ਹੋਣਗੀਆਂ। ਅਗਰ ਆਪਣੇ ਐਮਪੀ ਸਾਹਿਬ ਜਿੱਤ ਰਹੇ ਹੋ, ਉੱਥੇ ਬੈਠ ਰਹੇ ਹੋ, ਉੱਥੇ ਜਾ ਕੇ ਮੋਦੀ ਸਾਹਿਬ ਤੋਂ ਤੁਸੀਂ ਕੰਮ ਬੋਲੋ, ਕਿਹੜਾ ਕੰਮ ਹੈ ਜਿਹੜਾ ਆਪਾਂ ਨੂੰ ਚਾਹੀਦਾ ਹੈ।
ਲੋਕ ਸਭਾ ਹਲਕਾ ਫਰੀਦਕੋਟ ਤੋਂ ਸਾਡੇ ਬਹੁਤ ਹੀ ਮਹਿਬੂਬ ਨੇਤਾ, ਬਹੁਤ ਬਹੁਤ ਸਹਿਜ ਸੁਭਾਅ ਦੇ, ਬਹੁਤ ਮਿਠਾਸ ਭਰੇ, ਬੜੇ ਬਹੁਤ ਬੁਲੰਦੀਆਂ 'ਤੇ ਪਹੁੰਚੇ ਹੋਏ ਕਲਾਕਾਰ ਤੇ ਅੱਜ ਭਾਰਤੀ ਜਨਤਾ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਵੀ ਨੇ, ਦਿੱਲੀ ਨਾਰਥ ਇੰਡੀਆ ਤੋਂ, ਨਾਰਥ ਈਸਟ ਦਿੱਲੀ ਤੋਂ।
ਤਿਆਰ ਕਰਕੇ ਕੋਈ ਗੱਲ ਨਹੀਂ। ਤੇ ਮਸਲੇ ਮੁੱਦੇ ਬਹੁਤ ਨੇ ਪੰਜਾਬ ਦੇ। ਕੋਈ ਜ਼ਮਾਨਾ ਸੀ ਨੰਬਰ ਵਨ ਸੂਬਾ ਸੀ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਸੀ, ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਐ ਲੋਕੋ, ਮੁੰਦਰੀ ਜਿੰਨੀ ਮਰਜ਼ੀ ਸੋਹਣੀ ਹੋਵੇ, ਜਿੱਦਣ ਨਗ ਟੁੱਟ ਜਾਂਦਾ ਤੇ ਉਹ ਮੁੰਦਰੀ ਦਾ ਵੀ ਮਜ਼ਾ ਨਹੀਂ। ਜਿਹੜਾ ਨੰਬਰ ਵਨ ਸੂਬਾ ਸੀ, ਸਭ ਤੋਂ ਜ਼ਿਆਦਾ ਪਿਛੜ ਕਿਉਂ ਗਿਆ, ਇਹਦਾ ਐਨਾਲਿਸਿਸ ਕਰਨਾ। ਜਿਹੜਾ ਸੂਬਾ ਸਾਰੀ ਦੁਨੀਆ ਨੂੰ ਰਿਜ਼ਕ ਖਿਲਾ ਸਕਦਾ ਸੀ, ਉਹ ਇੰਨਾ ਪਿਛੜ ਕਿਉਂ ਗਿਆ? ਜਿੱਥੇ ਸੂਫੀ ਗੁਰੂ ਸਾਹਿਬਾਨ ਵਿਚਰਦੇ ਰਹੇ, ਉਹ ਨਸ਼ਿਆਂ 'ਚ ਕਿੱਦਾਂ ਗਰਕ ਹੋ ਰਿਹਾ, ਇਹਦਾ ਐਨਾਲਿਸਿਸ ਕਰਨਾ। ਸਾਨੂੰ ਬੰਦੇ ਠੀਕ ਨਹੀਂ ਮਿਲੇ, ਅਸੀਂ ਚੁਣਨ ਵਿੱਚ ਗਲਤੀਆਂ ਕੀਤੀਆਂ। ਸਾਨੂੰ ਐਸੇ ਬੰਦੇ ਮਿਲੇ ਜਦੋਂ ਇੱਥੇ ਬੋਲਦੇ ਮਾਈਕ ਵਿੱਚ ਇੰਨੀਆਂ ਟਾਹਰਾਂ ਮਾਰਦੇ ਆ, ਅੰਬਾਲਾ ਟੱਪਦਿਆਂ ਹੀ ਚਮਚਗੀਰੀ ਸ਼ੁਰੂ, ਝੋਲੀ ਚੁੱਕ ਜਾ ਕੇ ਉੱਥੇ ਕਹਿਣਾ ਜੀ ਇੱਕ ਤਾਂ ਮੇਰੀ ਕੁਰਸੀ ਬਚਾ ਲਓ, ਦੂਜਾ ਜੋ ਮੈਂ ਬਣਾਇਆ ਉਹਦੇ 'ਚ ਬਰਕਤ ਪਾ ਦਿਓ। ਉਹਦਾ ਕੋਈ ਐਂਡ ਨਹੀਂ ਹੈ ਲੋਕੋ। ਆਸਾਂ ਪਰਬਤ ਜੇਡੀਆਂ ਮੌਤ ਤਣਾਵਾਂ ਹੇਠ। ਜ਼ਰੂਰਤਾਂ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਂਦੀਆਂ, ਕਹਿੰਦੇ ਤ੍ਰਿਸ਼ਨਾਵਾਂ ਬਾਦਸ਼ਾਹ ਦੀ ਵੀ ਪੂਰੀ ਨਹੀਂ। ਜਿੱਥੇ ਲਸਟ ਲੱਗ ਗਿਆ ਨਾ, lust for money, lust for power, lust ਦਾ ਕੋਈ ਐਂਡ ਨਹੀਂ। ਤੇ ਸਾਨੂੰ ਸਾਡੇ ਵਕੀਲ ਹੀ ਨਹੀਂ ਠੀਕ ਮਿਲੇ, ਲੀਡਰ ਹੀ ਨਹੀਂ ਠੀਕ ਮਿਲੇ, ਵਰਨਾ ਦਿੱਲੀ ਦੂਰ ਇੰਨੀ ਨਾ ਰਹਿੰਦੀ।
ਦੇਖ ਰਿਹਾ Nawan Zamana T V ਨਿਹਾਲ ਸਿੰਘ ਤੇ ਲਵਲੀ ਮਾਸੀ ਦੀ ਰਿਪੋਰਟ, ਜੋ ਕਿ ਅ, ਭਾਜਪਾ ਦੇ ਉਮੀਦਵਾਰ ਫਰੀਦਕੋਟ ਤੋਂ ਹੰਸਰਾਜ, ਉਹਨਾਂ ਦਾ ਕਿਸਾਨ ਜਥੇਬੰਦੀਆਂ ਵੱਲੋਂ ਘਿਰਾਓ ਕੀਤਾ ਜਾ ਰਿਹਾ। ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਵੀ ਦਿਖਾਵਾਂਗੇ ਅ, ਤੇ ਬਾਕੀ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਾਂਗੇ। ਨਿਹਾਲ ਸਿੰਘ ਵਾਲੇ ਤੋਂ ਲਵਲੀ ਮਾਸੀ ਦੀ ਵਿਸ਼ੇਸ਼ ਰਿਪੋਰਟ।
ਮੈਂ ਜਗਸੀਰ ਸਿੰਘ, ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮਹਿਲਾ ਮੰਡਲ ਦਾ, ਨਿਹਾਲ ਸਿੰਘ ਵਾਲੇ ਦਾ।
ਤੇ ਅੱਜ ਜਿਹੜਾ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਉਮੀਦਵਾਰ ਦਾ ਘਿਰਾਓ ਕੀਤਾ, ਉਹਦੇ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਉਹ ਉਹਨਾਂ ਦਾ ਹੱਕ ਆ ਜੀ, ਕਰੀ ਜਾਂਦੇ, ਲੋਕਾਂ ਦਾ ਹੱਕ ਆ, ਕਰੀ ਜਾਂਦੇ। ਜਿਹੜਾ ਸਾਡਾ ਹੱਕ ਆ, ਅਸੀਂ ਕਰੀ ਜਾਂਦੇ ਬਸ ਆਪਦਾ।
ਇੱਕ ਵਾਰ ਇਹ ਕਹਿੰਦੇ ਜਦੋਂ ਪੰਜ ਸਾਲ ਉਮੀਦਵਾਰ ਬਣ ਜਾਂਦਾ ਹਰ ਕੈਂਪੀ, ਤੇ ਉਦੋਂ ਬਾਅਦ ਸਾਡੇ ਸਾਨੂੰ ਦਿਖਾ ਦਿਖਦੇ ਵੀ ਨਹੀਂ।
ਹਾਂਜੀ, ਉਹ ਤਾਂ ਜੀ ਦੇਖੋ ਅੱਡੋ ਅੱਡੀ ਨੀਤੀਆਂ, ਹੰਸਰਾਜ ਹੰਸ ਜੀ ਤਾਂ ਇੱਥੇ ਆਉਣਗੇ ਹਰ ਵਾਰ, ਜਦੋਂ ਜਿੱਤ ਕੇ ਫਿਰ ਵੀ ਆਉਣਗੇ।
ਨਹੀਂ, ਕਹਿ ਦਿੰਦੇ ਆ, ਵਾਅਦਾ ਕਰਕੇ ਉੱਠ ਜਾਂਦੇ, ਪਰ ਬਾਅਦ ਚ ਆਉਂਦੇ ਨਹੀਂ ਉਹ।
ਫਿਰ ਨੀਤੀਆਂ ਅਗਲੇ ਦੀਆਂ ਜੀ, ਉਹ ਮਰਜ਼ੀ ਉਹਨਾਂ ਦੀ, ਉਹਨਾਂ ਦੀ ਮਰਜ਼ੀ ਆ ਅਗਲੇ ਦੀ, ਟਾਈਮ ਨਹੀਂ ਲੱਗਦਾ ਕਈ ਵਾਰੀ।